ਹਾਂਜੀ, ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ ਫੇਰ ਨਵੇਂ ਵਲੌਗ 'ਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੀ ਹੋਵੋਗੇ। ਤੇ ਅੱਜ ਦਾ ਵਲੌਗ ਹੋਊਗਾ ਆਪਣਾ, ਅਸੀਂ ਚੱਲੇ ਆਂ jodhpur ਤੇ ਅਸੀਂ ਵਿਖਾਉਂਦੇ ਹਾਂ ਤੁਹਾਨੂੰ ਆਪਣੀ ਅੰਮ੍ਰਿਤਸਰ ਤੋਂ jodhpur ਦੀ ਜਰਨੀ। ਤੇ ਆ ਆਪਣੇ ਨਾਲ ਵੀਰ ਆਪਣਾ। ਕੀ ਹਾਲ ਦਵਿੰਦਰ ਸਿਆਂ?
ਵਧੀਆ ਵਧੀਆ, ਹਾਂ ਕਾਇਮ।
ਠੀਕ ਠਾਕ ਵਾ? ਤੇ 2 ਵਜੇ ਟ੍ਰੇਨ 2 ਵਜੇ ਆਊਗੀ, 2 ਵਜੇ ਤੋਂ ਪਹਿਲਾਂ ਆਊਗੀ? 2 ਵਜੇ ਆਊਗੀ ਪੂਰੇ। ਤੇ 2 ਵਜੇ ਤੇ ਆਊਗੀ ਤੇ ਅਜੇ ਆਪਾਂ ਟਾਈਮ ਵੇਖਣਾ ਵਾ ਉਦਾਂ ਵੀ ਪਹੁੰਚਾਉਂਦੀ ਕਿੰਨੇ ਵਜੇ ਸਾਨੂੰ jodhpur। ਤੇ ਆਪਾਂ ਨੂੰ ਹੀ ਉੱਥੇ ਥੋੜਾ ਜਿਹਾ ਕੰਮ, ਤੇ ਉੱਥੇ ਜਾ ਕੇ ਥੋੜਾ ਜਿਹਾ ਆਪਾਂ ਸਰਪ੍ਰਾਈਜ਼ ਰੱਖਦੇ ਹਾਂ ਤੁਹਾਡੇ ਲਈ। ਉੱਥੇ ਜਾ ਕੇ ਦੱਸਾਂਗੇ ਸਾਨੂੰ ਕੀ ਕੰਮ ਸੀ jodhpur, ਕਿਉਂ ਜਾਣਾ ਆਪਾਂ। ਬਣੇ ਰਹੋ ਸਾਡੇ ਵਲੌਗ ਨਾਲ।
ਮੀਟਿੰਗ ਹੀ ਆਪਣੀ, ਮੀਟਿੰਗ ਆਪਣੀ।
ਹੈਂ, ਮੀਟਿੰਗ ਆਪਣੀ ਤੇ ਫਿਰ ਉੱਥੇ ਜਾ ਕੇ ਹੀ ਦੱਸਾਂਗੇ ਨਾ ਆਪਾਂ। ਤੇ ਚਲੋ ਠੀਕ ਆ, ਫਿਰ ਮਿਲਦੇ ਆ। ਲੈ ਵੀ ਦਵਿੰਦਰ ਸਿੰਘ, ਇਹ ਕਿੱਥੇ ਲੈ ਆਇਆ ਯਾਰ? ਇੱਧਰ ਨਹੀਂ ਆਇਆ ਮੈਂ ਕਦੀ ਆਹ ਜਿਹੜੀ ਸਾਈਡ ਤੇ।
ਪਹਿਲੀ ਵਾਰੀ ਆਇਆ, ਪਹਿਲੀ ਵਾਰੀ ਆਇਆ।
ਹੈਂ, ਮੈਂ ਤਾਂ ਪਹਿਲੀ ਵਾਰੀ ਆਇਆ ਯਾਰ। ਤੂੰ ਆਇਆ ਹੋਣਾ, ਤੂੰ ਇਸੇ ਕਰਕੇ ਤੇ ਲੈ ਕੇ ਆਇਆ ਮੈਨੂੰ। ਇਹ ਤਾਂ ਸੱਚੀ ਬਹੁਤ ਸੋਹਣਾ ਆ ਯਾਰ ਇੱਧਰ ਸਿਸਟਮ ਬਣਿਆ, ਮੈਂ ਨਹੀਂ ਆਇਆ ਕਦੀ ਇੱਧਰ। ਹੈਂ, ਆ ਵੇਖੋ ਇੱਧਰ ਸਾਰਾ ਮਤਲਬ ਫੂਡ ਵਗੈਰਾ ਡੋਮੀਨੋਜ਼ ਵਾਲਿਆਂ ਦਾ ਉੱਤੇ, ਤੇ ਤਾਂ ਵੀ ਆ ਸ਼ੋਪਸ ਹੈਗੀਆਂ ਵਾ। ਬਹੁਤ ਵਧੀਆ ਮਤਲਬ ਇਸ ਵੇਲੇ ਬਣਾਇਆ ਪਿਆ এনवायरमेंਟ।
ਤੁਸੀਂ ਮੱਚੋ।
ਸੱਚੀ ਨਹੀਂ ਆਇਆ ਅੱਗੇ ਇੱਧਰ ਕਦੀ ਪਹਿਲਾਂ? ਚੱਲ ਆਹ ਵੇਖੋ ਇੱਧਰੋਂ ਗੇਟ ਦੀ ਇਹਦੀ ਐਂਟਰੀ ਕਿੱਡੀ ਸੋਹਣੀ ਬਣਾਈ। ਗਏ ਸੀ ਥੋੜਾ ਘੁੰਮਣ ਫਿਰਨ, ਖਾਣ ਪੀਣ ਵਾਸਤੇ ਕੁਛ, ਤੇ ਆਪਾਂ ਘੁੰਮ ਫਿਰ ਵੀ ਲਿਆ ਤੇ ਖਾ ਪੀ ਲਿਆ। ਹੁਣ ਅਸੀਂ ਥੱਕ ਗਏ ਤੇ ਅਸੀਂ ਕਿਹਾ ਚੱਲ ਹੁਣ ਰੈਸਟ ਕਰਦੇ ਹਾਂ ਘੜੀ। ਹਾਂ ਵੀ ਦਵਿੰਦਰ ਸਿਆਂ, 11:30 ਹੋ ਗਏ ਆ।
2 ਵਜੇ ਟ੍ਰੇਨ।
ਹਾਂ, 2 ਵਜੇ ਟ੍ਰੇਨ ਆਉਣੀ ਤੇ ਓਨਾ ਚਿਰ ਆਪਾਂ ਨੂੰ ਹੋਰ ਅਜੇ ਘੁੰਮਣਾ ਫਿਰਨਾ ਪੈਣਾ ਵਾ। ਤੇ ਏਦਾਂ ਕਰਦੇ ਬਹਿਨੇ ਯਾਰ ਕਿਤੇ ਹਨਾ, ਤੇ ਥੱਕ ਗਏ ਆ ਤੇ ਆਪਾਂ ਕਰ ਲਈਏ ਥੋੜੀ ਰੈਸਟ। ਤੇ ਆਹ ਵੇਖੋ ਅਸੀਂ ਤੇ ਇੱਧਰ ਰੇਲਵੇ ਸਟੇਸ਼ਨ ਦੇ ਬਾਹਰ ਵਾਲੀ ਸਾਈਡ ਤੇ ਖਲੋਤੇ ਆ। ਅੰਮ੍ਰਿਤਸਰ ਲਿਖਿਆ ਕਿੱਡਾ ਸੋਹਣਾ। ਆਹ ਇਹ ਰੇਲਵੇ ਸਟੇਸ਼ਨ ਵੇ, ਰੇਲਵੇ ਸਟੇਸ਼ਨ ਤੇ ਖਲੋਤੇ ਆ ਆਪਾਂ। ਤੇ ਆਉਂਦੀ ਆ ਟ੍ਰੇਨ ਤੇ ਫਿਰ ਬਹਿਨੇ ਟ੍ਰੇਨ 'ਚ, ਓਨਾ ਚਿਰ ਕਰੀਏ ਆਪਾਂ ਰੈਸਟ ਤੇ ਮਿਲਦੇ ਆ ਟ੍ਰੇਨ 'ਚ ਬਹਿ ਕੇ।
ਹਾਂਜੀ, ਗੁੱਡ ਮਾਰਨਿੰਗ ਗਾਇਜ਼। ਸੁੱਤੇ ਸੀ ਤੇ ਹੁਣੇ ਉੱਠੇ ਆ। ਇਹ ਰਾਤੀ 2 ਵਜੇ ਬਹਿ ਗਏ ਸੀ ਟ੍ਰੇਨ 'ਚ ਤੇ ਰਾਤੀ ਕਲਿੱਪ ਲਈ ਨਹੀਂ ਗਈ, ਫੋਨ ਡਾਊਨ ਹੋ ਗਿਆ ਸੀ, ਤਾਂ ਕਰਕੇ ਕਲਿੱਪ ਨਹੀਂ ਲਈ ਤੇ ਹੁਣੇ ਉੱਠਿਆ ਜੇ। ਆਹ ਸੀਟ ਸਲੀਪਰ ਸੀਟ ਲਈ ਆਪਣੀ, ਸੁੱਤਾ ਹੈ ਮਜ਼ੇ ਨਾਲ। ਤੇ ਆਪਣਾ ਜੇ 8:30 ਵਜੇ, ਜੇ 12 ਘੰਟਿਆਂ ਦਾ ਹੋਰ ਸਫ਼ਰ ਆ, 11.5 ਘੰਟਿਆਂ ਦਾ ਰਹਿ ਗਿਆ। ਪੂਰੇ 8 ਵਜੇ ਹੀ ਪਹੁੰਚਣੀ ਹੈ jodhpur ਟ੍ਰੇਨ। ਉਹ ਜਤਿੰਦਰ ਵੀ ਸੁੱਤਾ ਵਾ।
ਤੇ ਉਹ ਰੁਕਦੇ ਆ ਰਾਹ 'ਚ ਕਿਤੇ, ਕੋਈ ਖਾਣੇ ਪੀਣੇ ਆ, ਭੁੱਖ ਲੱਗੀ ਹੁਣ। ਹੁਣ ਕਿਤੇ ਰੁਕਦੀ ਆ ਗੱਡੀ ਸਟੇਸ਼ਨ ਤੇ ਕਿਸੇ ਦੇ, ਤੇ ਖਾਣੇ ਪੀਣੇ ਆ ਕੁਝ। ਬਾਕੀ ਸਫ਼ਰ ਤੇ ਬਹੁਤ ਵਧੀਆ ਹੁਣ ਤੱਕ ਆਪਣਾ। ਹਾਂਜੀ।
ਹਾਂਜੀ ਵੀ Rajasthan ਤੇ ਆ ਗਿਆ ਵਾ। ਹਾਂ ਵੀ ਦਵਿੰਦਰ ਸਿਆਂ, ਕਿੱਦਾਂ ਫਿਰ? ਥੱਕਿਆ ਤਾਂ ਨਹੀਂ ਆ?
ਥੱਕਣਾ ਥੁੱਕਣਾ ਕੀ ਆ?
ਨੀਂਦ ਹੋ ਗਈ ਪੂਰੀ?
ਹੋਰ।
ਹੈਂ? ਸੁੱਤੇ 2-3 ਘੰਟੇ ਹੀ ਆ, ਇਹ ਵੀ ਸਰੀਰ ਰਿਲੈਕਸ ਹੋ ਗਿਆ ਨਾ। ਤੇ ਬਾਕੀ ਆਪਣਾ ਸਫ਼ਰ ਹੋ ਗਿਆ ਵਾ ਲਗਭਗ 6 ਤੇ 6, 12 ਘੰਟਿਆਂ ਦਾ ਸਫ਼ਰ ਹੋ ਗਿਆ ਵਾ। ਘੰਟਿਆਂ ਦਾ ਸਫ਼ਰ ਹੋ ਗਿਆ ਆਪਣਾ। ਤੇ ਮਤਲਬ ਅਜੇ 8 ਘੰਟਿਆਂ ਦਾ ਸਫ਼ਰ ਪਿਆ ਵਾ। ਥੱਕ ਗਏ ਯਾਰ, ਹੁਣ ਤੇ ਜਲਦੀ ਜਲਦੀ ਪਹੁੰਚ ਜਾਈਏ ਬਸ, ਪਹੁੰਚਾ ਦੇ ਟ੍ਰੇਨ। ਆਹ ਪਤਾ ਨਹੀਂ ਫੇਰ ਕਿੱਥੇ ਰੁਕ ਗਈ ਉਹ। ਬਈ Rajasthan ਵਾਲੀ ਆ ਕਿਤੇ ਸਟੇਸ਼ਨ ਆ ਗਿਆ ਕੋਈ। ਇੱਧਰ ਖਲੋਤੇ ਆ। ਬਾਕੀ ਇੱਧਰ ਨਜ਼ਾਰੇ ਆ, ਫੋਨ ਚਲਾਉਣ ਡਿਆ ਮਜ਼ੇ ਨਾਲ। ਟਿਕਟ ਸਾਡੇ ਕੋਲ ਕੋਈ ਆ, ਸੀਟ ਸਾਡੀ ਕੋਈ। ਟਿਕਟ ਸਾਡੀ ਉਹਦੀ ਆ ਜਨਰਲ ਦੀ ਹੈ। ਤੇ ਬੈਠੇ ਸਲੀਪਰ 'ਚ ਵਾਂ। ਹਾਂਜੀ ਬਈ, ਗਰਮੀ ਬਹੁਤ ਸੀ ਤੇ ਮੀਂਹ ਪੈ ਗਿਆ, ਮੌਸਮ ਹੋ ਗਿਆ ਬਹੁਤ ਘੈਂਟ ਆ। ਵੇਖੋ, ਰੇਲਵੇ ਸਟੇਸ਼ਨ ਤੇ ਇੱਥੇ ਖੜੀ, ਬੀਕਾਨੇਰ ਦੇ ਰੇਲਵੇ ਸਟੇਸ਼ਨ ਤੇ ਖੜੀ ਆ ਟ੍ਰੇਨ। ਬੀਕਾਨੇਰ ਇਹ ਉਹੀ ਸ਼ਹਿਰ ਵਾ ਜਿੱਥੇ ਮਤਲਬ ਆਹ ਭੁਜੀਆ ਵਗੈਰਾ, ਨਮਕੀਨ ਵਗੈਰਾ ਬਹੁਤ ਬਣਦਾ, ਜਿੱਥੇ ਦਾ ਬਹੁਤ ਮਸ਼ਹੂਰ ਆ ਬੀਕਾਨੇਰ ਦਾ ਨਮਕੀਨ। ਉੱਥੇ ਖੜੀ ਆ ਇਹ ਵੇਲੇ ਟ੍ਰੇਨ। ਗਰਮੀ ਬਹੁਤ ਸੀ, ਮੀਂਹ ਪੈ ਗਿਆ, ਵਧੀਆ ਹੋ ਗਿਆ। ਉਹ ਦਵਿੰਦਰ ਲੈਣ ਗਿਆ ਉਧਰ ਕੋਈ ਖਾਣ ਪੀਣ ਲਈ। ਆ ਜਾ ਓਏ। ਤੇ ਚਲੋ ਠੀਕ ਆ, ਰਹਿ ਗਿਆ ਆਪਣਾ ਸਫ਼ਰ ਥੋੜਾ ਹੀ ਰਹਿ ਗਿਆ, 4 ਘੰਟਿਆਂ ਦਾ। ਮੌਸਮ ਬਾਹਲਾ ਸਿਰਾ ਹੋ ਗਿਆ ਨਾ। ਦਵਿੰਦਰ ਹੁਣੀ ਚਾਹ ਹੀ ਪੀ ਜਾਂਦੇ ਇੱਧਰ। ਕਿੰਨੀ ਵਾਰੀ ਚਾਹ ਪੀ ਲਈ ਸਵੇਰ ਦੀ, ਸੱਚ ਦੱਸੀਂ?
ਸੱਤ ਵਾਰੀ।
ਸੱਤ ਵਾਰੀ ਚਾਹ ਪੀ ਲਈ ਆ ਬੰਦੇ ਨੇ ਸਵੇਰ ਦੀ।
ਖਾਧੀ ਤੇ ਹੁਣ
ਤੇ ਮੈਂ ਇੱਕ ਵਾਰੀ ਵੀ ਨਹੀਂ ਚਾਹ ਪੀਤੀ ਸਵੇਰ ਦੀ। ਲਓ ਜੀ, ਟ੍ਰੇਨ ਚੱਲ ਪਈ ਆਪਣੀ।
ਬੀਕਾਨੇਰ ਦਾ ਭੁਜੀਆ।
ਅਸੀਂ ਵੀ ਆ ਜੇ ਬੀਕਾਨੇਰ ਦਾ ਭੁਜੀਆ ਇੱਥੋਂ ਆਪਾਂ ਲਿਆ ਥੋੜਾ ਜਿਹਾ ਖਾਣ ਲਈ।
ਟ੍ਰੇਨ ਚੱਲ ਗਈ ਆਪਣੀ। ਮਸਾਂ ਹੀ ਠੰਡਾ ਹੋਇਆ ਮੌਸਮ ਹੈ।
ਗਰਮੀ ਬੜੀ ਸਾਲੀ।
ਸਵੇਰ ਦੇ ਮਰ ਚੱਲੇ ਗਰਮੀ ਨਾਲ ਹੈ।
ਮੀਂਹ ਪੈਣ ਡਿਆ ਵਧੀਆ।
ਬਹੁਤ ਜ਼ਿਆਦਾ ਹੀ ਗਰਮੀ ਸੀ ਯਾਰ।
ਅਗਲਾ ਬਾਅਦ ਖਾਵਾਂਗੇ।
ਉਹ ਦੇਖੋ ਬੀਕਾਨੇਰ
ਮਜ਼ਾ ਆ ਗਿਆ।
ਸਟੇਸ਼ਨ ਆ ਉਹ। ਕਿਉਂ ਨਾ ਕਿਤੇ ਐਵੇਂ ਕਹੀ ਜਾਂਦਾ ਖਰੇ। ਬੀਕਾਨੇਰ ਸਟੇਸ਼ਨ ਤੇ ਖੜੀ ਸੀ। ਹਾਂਜੀ ਵੀ ਆਹ ਵੇਖੋ ਜੀ, Rajasthan ਦੀ ਜ਼ਮੀਨ, ਬੰਜਰ ਜ਼ਮੀਨ ਜਿਹੜੀ, ਰੇਤ ਹੀ ਰੇਤ ਆ।
ਰਹਿੰਦੇ ਹੋ ਚੜੇ।
ਦਵਿੰਦਰ ਸਿੰਘ, ਮੇਰੀ ਗੱਲ ਸੁਣ।
ਹਾਂਜੀ।
ਬੜੀ ਵਾਰੀ ਸਫ਼ਰ ਕੀਤਾ ਟ੍ਰੇਨ 'ਚ, ਹੈਂ। ਚਲੋ ਅਸੀਂ ਨਹੀਂ ਕੀਤਾ, ਬਾਕੀ ਵੇਖਣ ਵਾਲੇ ਵੀਰ ਨੇ ਕੀਤਾ, ਸਾਰਿਆਂ ਨੇ। ਪਰ ਇਹ ਵੀ ਜਿੰਨਾ ਅੱਜ ਮੇਰਾ ਦਿਮਾਗ ਖਰਾਬ ਹੋ ਗਿਆ ਨਾ ਗਰਮੀ ਨਾਲ, ਕਦੀ ਨਹੀਂ ਹੋਇਆ ਧਰਮ ਨਾਲ ਵੀ।
ਗਰਮੀ ਆਈ ਬੜੀ।
ਗਰਮੀ ਆਈ ਬਹੁਤ ਸੀ।
ਹੁਣ ਮੌਸਮ ਸਹੀ ਹੋਇਆ।
ਤੇ ਨਾ ਹੁਣ ਵੇਖੋ ਮੌਸਮ ਚੈੱਕ ਕਰੋ, ਇਦਾਂ ਕਿੱਡਾ ਸਿਰਾ ਹੋ ਗਿਆ ਇੱਧਰ।
ਨਹੀਂ ਤਾਂ ਗਰਮੀ ਬਹੁਤ ਜ਼ਿਆਦਾ।
ਪੂਰਾ ਮੈਂ ਨਾ ਘੈਂਟ ਮੌਸਮ ਹੋ ਗਿਆ ਵਾ। ਟ੍ਰੇਨ ਆ ਗਈ ਪਿੱਛੇ ਇੱਕ ਹੋਰ। ਉਹ ਵੇਖੋ, ਇੱਧਰੋਂ ਹੀ ਲੰਘਣ ਡਈ ਟ੍ਰੇਨ, ਤਾਂ ਕਰਕੇ ਸਾਡੀ ਟ੍ਰੇਨ ਖਲੋਤੀ ਆ।
ਉਹਨੂੰ ਰਾਹ ਦੇਣ ਦੇ।
ਆਹੋ। ਤੇ ਅਸੀਂ ਗੱਲ ਕਰਨ ਡਏ ਸੀ, ਆਪਾਂ ਉਹ ਗੱਲ ਤੇ ਆਈਏ ਫਿਰ। ਬੜੀ ਵਾਰੀ ਸਫ਼ਰ ਕੀਤਾ ਅਸੀਂ, ਤਿੰਨਾਂ ਤਿੰਨਾਂ ਦਿਨਾਂ ਦਾ ਵੀ, ਮੁੰਬਈ ਤੱਕ ਵੀ ਗਏ ਆ। 2 ਦਿਨ ਤੇ ਇੱਕ ਰਾਤ ਲੱਗਦੀ ਹੈ ਨਾ, ਤੇ ਕਲਕੱਤੇ 3-4 ਦਿਨ ਲੱਗਦੇ ਆ ਜਾਂਦਿਆਂ ਨੂੰ। ਕਲਕੱਤੇ ਤੱਕ ਗਏ ਆ, ਪਰ ਅੱਜ ਦਾ ਸਫ਼ਰ ਇੰਨਾ ਮੈਂ ਨਾ ਖਿਝ ਚੜ੍ਹਨ ਡਈ ਸੀ ਨਾ ਗਰਮੀ 'ਚ।
ਜੀ ਕਰਦਾ ਮੁੜ ਜਾਈਏ।
ਮੁੜ ਜਾਈਏ ਜੀ ਕਰਦਾ, ਬਾਹਲੀ ਖਿਝ ਚੜ੍ਹਨ ਡਈ ਸੀ। ਹਾਲਾਂਕਿ 14 ਘੰਟਿਆਂ ਦਾ ਸਫ਼ਰ ਏ, ਬਾਹਲਾ ਵੀ ਨਹੀਂ ਸੀ ਕੁਝ।
ਜ਼ਿਆਦੇ ਲਾ
ਜਿੰਨਾ ਜਿੰਨਾ ਅਸੀਂ ਲੰਮਾ ਸਫ਼ਰ ਕੀਤਾ, ਪਰ ਇਹ ਆ ਵੀ ਦਿਨ ਟਾਈਮ ਜ਼ਿਆਦਾ ਲੱਗ ਗਿਆ, ਗਰਮੀ ਬਹੁਤ ਸੀ।
ਦਿਨ ਜ਼ਿਆਦੇ ਲਾ
ਤੇ ਹੁਣ ਆਪਾਂ ਨੂੰ ਥੋੜ੍ਹਾ ਸਕੂਨ ਮਿਲਿਆ, ਖੁਸ਼ ਆ ਆਪਾਂ ਥੋੜ੍ਹੇ ਜਿਹੇ ਹੁਣ। ਸਫ਼ਰ ਵੀ ਥੋੜ੍ਹਾ ਰਹਿ ਗਿਆ ਆਪਣਾ।
ਖਾਣ ਪੀਣ ਨੂੰ ਕੋ ਮਿਲਿਆ।
ਆਹੋ, ਖਾਣ ਪੀਣ ਨੂੰ ਵੀ ਕੋਈ ਰੋਟੀ ਪਾਣੀ ਆਹੋ, ਸੱਤ ਵਾਰੀ ਇਹਨੇ ਚਾਹ ਪੀਤੀ, ਮੈਂ ਇੱਕ ਵਾਰੀ ਨਹੀਂ ਪੀਤੀ।
ਸੱਤ ਵਾਰੀ ਚਾਹ ਪੀਤੀ।
ਉਹਦੇ ਮੇਰੀਆਂ ਮੇਰੇ ਹਿਸਾਬ ਨਾਲ ਅੱਖਾਂ ਜਿਹੀਆਂ, ਤੁਹਾਨੂੰ ਪਤਾ ਲੱਗਣ ਹੀ ਡਿਆ ਹੋਣਾ ਵੀ ਉਹੋ ਜਿਹਾ ਮੈਂ ਮੂੰਹ ਮਾਹ ਜਿਹਾ ਵੀ ਨਹੀਂ ਧੋਤਾ ਚੰਗੀ ਤਰ੍ਹਾਂ ਅੱਜ। ਐਦਾਂ ਹੀ ਤੁਰੇ ਫਿਰਦੇ ਆ ਟ੍ਰੇਨ 'ਚ।
ਹਾਂਜੀ ਵੀ ਆ ਨਜ਼ਾਰਾ ਦੇਖੋ ਤੁਸੀਂ jodhpur ਸਟੇਸ਼ਨ ਦਾ, ਪੂਰਾ ਘੈਂਟ ਸਿਰਾ ਕੰਮ ਹੋਇਆ ਪਿਆ ਇੱਧਰ। ਹਾਂਜੀ ਵੀ ਫਾਈਨਲੀ ਆਪਾਂ ਪਹੁੰਚ ਗਏ ਆ jodhpur। ਤੇ ਸਫ਼ਰ ਤੇ ਬਹੁਤ ਔਖਾ ਹੀ ਰਿਹਾ, ਗਰਮੀ ਬਹੁਤ ਸੀ। ਤੇ ਹੁਣ ਆਪਾਂ ਚੱਲੇ ਆ ਜਿੱਧਰ ਨੂੰ ਆਪਾਂ ਜਾਣਾ ਸੀ, ਕੰਮ ਸੀ। ਤੇ ਹਾਂਜੀ, ਆਹ ਵਲੋਗ the and ਕਰਦੇ ਆ ਆਪਾਂ ਇੱਥੇ ਹੀ। ਦੱਸਿਓ ਫਿਰ ਵਲੋਗ ਕਿਵੇਂ ਲੱਗਾ, ਤੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਚੈਨਲ ਨੂੰ। ਚਲੋ ਠੀਕ।